ਬਾਬਾ ਜੀ ਨੇ ਬਚਨ ਕੀਤੇ ਸਨ, ਜੋ ਗੜੇ ਪੈਂਦੇ ਹਨ, ਫਸਲਾਂ ਦਾ ਨੁਕਸਾਨ ਹੁੰਦਾ ਹੈ, ਉਹ ਬਾਬਾ ਜੀ ਨੇ ਬਚਨ ਕੀਤਾ ਸੀ ਇਸ ਪਿੰਡ ਵਿੱਚ ਗੜੇ ਨਹੀਂ ਪੈਣਗੇ।
ਆਓ ਅੱਜ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ 52 ਕਵੀਆਂ ਵਿੱਚੋਂ ਮਹਾਨ ਕਵੀ ਬਾਬਾ ਧੰਨਾ ਸਿੰਘ ਜੀਆਂ ਦੇ ਪਾਵਨ ਪਵਿੱਤਰ ਅਸਥਾਨ ਦੇ। ਬਾਬਾ ਜੀ ਦੀਆਂ ਕੁਝ ਨਿਸ਼ਾਨੀਆਂ ਵੀ ਇਸ ਪਾਵਨ ਪਵਿੱਤਰ ਅਸਥਾਨ ਤੇ ਹਨ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਸੰਗਤਾਂ ਵੀ ਇਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰ ਸਕਣ। ਸੋ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਇਸ ਚੈਨਲ ਤੇ ਹਰ ਰੋਜ਼ ਗੁਰੂ ਧਾਮਾਂ ਦੇ ਦਰਸ਼ਨ, ਗੁਰਬਾਣੀ, ਕਥਾ, ਕੀਰਤਨ ਦੀਆਂ ਵੀਡੀਓ ਅਪਲੋਡ ਹੁੰਦੀਆਂ ਹਨ। ਆਓ ਸਭ ਤੋਂ ਪਹਿਲਾਂ ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਜੀ। ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਮੜ੍ਹ ਸਾਹਿਬ। ਇਸ ਪਾਵਨ ਪਵਿੱਤਰ ਅਸਥਾਨ ਤੇ ਅਮਰ ਸ਼ਹੀਦ ਧੰਨ ਧੰਨ ਬਾਬਾ ਧੰਨਾ ਸਿੰਘ ਜੀਆਂ ਨੇ ਆਪਣੇ ਚਰਨ ਪਾਏ ਆ। ਕਾਫੀ ਸਮਾਂ ਬਾਬਾ ਧੰਨਾ ਸਿੰਘ ਜੀ ਇਸ ਸਥਾਨ ਤੇ ਰਹੇ ਆ, ਉਹਨਾਂ ਨੇ ਤਪ ਕੀਤਾ। ਉਹਨਾਂ ਦਾ ਤਪ ਸਥਾਨ ਵੀ ਇਸ ਸਥਾਨ ਤੇ ਬਣਿਆ ਹੋਇਆ। ਆਪ ਜੀ ਸਾਹਮਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਾਬਾ ਧੰਨਾ ਸਿੰਘ ਜੀਆਂ ਦੀ ਯਾਦ ਵਿੱਚ ਬਣਿਆ ਹੋਇਆ। ਗੁਰਦੁਆਰਾ ਬੇਸ਼ੱਕ ਛੋਟਾ ਹੈ, ਪਰ ਥਾਂ ਬਹੁਤ ਹੀ ਸ਼ਾਂਤੀ ਵਾਲੀ ਹੈ, ਬਹੁਤ ਹੀ ਰਮਣੀਕ ਥਾਂ ਆ। ਆਲੇ ਦੁਆਲੇ ਦਰਖਤ ਹੀ ਦਰਖਤ ਲੱਗੇ ਹੋਏ ਆ, ਹਰਿਆਲੀ ਹੀ ਹਰਿਆਲੀ ਆ। ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਨੂੰ ਆਪਾਂ ਨਮਸਕਾਰ ਕਰਕੇ ਆਓ ਹੁਣ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਹਾਂ ਤੇ ਨਾਲ ਨਾਲ ਆਪਾਂ ਤੁਹਾਨੂੰ ਦੱਸਦੇ ਹਾਂ ਕਵੀ ਰਾਜ ਬਾਬਾ ਧੰਨਾ ਸਿੰਘ ਜੀ ਕੌਣ ਹੋਏ ਆ। ਬਾਬਾ ਧੰਨਾ ਸਿੰਘ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ 52 ਕਵੀਆਂ ਵਿੱਚੋਂ ਇੱਕ ਮਹਾਨ ਕਵੀ ਹੈ। ਬਾਬਾ ਜੀ ਹਮੇਸ਼ਾ ਹੀ ਸਾਦੇ ਲਿਬਾਸ ਵਿੱਚ ਰਹਿੰਦੇ ਸਨ। ਬਾਬਾ ਧੰਨਾ ਸਿੰਘ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਘੋੜਿਆਂ ਦੀ ਲਿੱਦ ਚੁੱਕਦੇ ਸਨ ਤੇ ਘੋੜਿਆਂ ਨੂੰ ਪੱਠਾ ਪਾਉਂਦੇ ਸਨ। ਇਹੀ ਬਾਬਾ ਧੰਨਾ ਸਿੰਘ ਜੀ ਦੀ ਹਰ ਰੋਜ਼ ਦੀ ਸੇਵਾ ਸੀ। ਇਤਿਹਾਸ ਵਿੱਚ ਇੱਕ ਬਹੁਤ ਸੋਹਣੀ ਘਟਨਾ ਆਉਂਦੀ ਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਪੌਂਟਾ ਸਾਹਿਬ ਦੀ ਧਰਤੀ ਤੇ ਰਹਿੰਦੇ ਆ, 52 ਕਵੀਆਂ ਦਾ ਦਰਬਾਰ ਲੱਗਦਾ। 52 ਕਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਹਰ ਰੋਜ਼ ਨਵੀਆਂ-ਨਵੀਆਂ ਕਵਿਤਾਵਾਂ ਲਿਖ ਕੇ ਸੁਣਾਉਂਦੇ ਸਨ। ਤੇ ਇੱਕ ਦਿਨ ਸੰਗਤ ਜੀ 52 ਕਵੀਆਂ ਵਿੱਚੋਂ ਇੱਕ ਕਵੀ ਹੋਏ ਆ ਚੰਦਨ ਕਵੀ। ਚੰਦਨ ਕਵੀ ਦੇ ਮਨ ਵਿੱਚ ਹੰਕਾਰ ਆ ਗਿਆ ਵੀ ਜਿਹੜੀ ਕਵਿਤਾ ਮੈਂ ਲਿਖੀ ਆ, ਇਸ ਕਵਿਤਾ ਦੇ ਕੋਈ ਵੀ ਅਰਥ ਨਹੀਂ ਕਰ ਸਕਦਾ। ਅੱਜ ਚੰਦਨ ਕਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਆਇਆ। ਮਹਾਰਾਜ ਨੂੰ ਆਖਿਆ, ਮਹਾਰਾਜ, ਮੈਂ ਤੁਹਾਨੂੰ ਇੱਕ ਇਹੋ ਜਿਹੀ ਕਵਿਤਾ ਸੁਣਾਉਣੀ ਆ ਜਿਹੜੀ ਕਵਿਤਾ ਦੇ ਕੋਈ ਵੀ ਅਰਥ ਨਹੀਂ ਕਰ ਸਕਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੇਖਿਆ ਵੀ ਚੰਦਨ ਕਵੀ ਨੂੰ ਆਪਣੀ ਕਵਿਤਾ ਦਾ ਬਹੁਤ ਹੰਕਾਰ ਆ, ਇਹਦਾ ਹੰਕਾਰ ਖਤਮ ਕਰਨਾ ਚਾਹੀਦਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਘੋੜਿਆਂ ਨੂੰ ਪੱਠੇ ਪਾਉਣ ਵਾਲੇ, ਘੋੜਿਆਂ ਦੀ ਲਿੱਦ ਚੁੱਕਣ ਵਾਲੇ ਧੰਨ ਬਾਬਾ ਧੰਨਾ ਸਿੰਘ ਜੀਆਂ ਨੂੰ ਬੁਲਾਇਆ।
ਬਾਬਾ ਧੰਨਾ ਸਿੰਘ ਜੀਆਂ ਨੇ ਜਦੋਂ ਚੰਦਨ ਕਵੀ ਦੀ ਕਵਿਤਾ ਨੂੰ ਸੁਣਿਆ, ਸੁਣਦੇ ਸਾਰ ਹੀ ਬਾਬਾ ਜੀਆਂ ਨੇ ਅਰਥ ਕਰ ਦਿੱਤੇ। ਤੇ ਆਹ ਤੁਸੀਂ ਦਰਸ਼ਨ ਕਰ ਰਹੇ ਹੋ ਤਪ ਸਥਾਨ ਸ਼ਹੀਦ ਬਾਬਾ ਧੰਨਾ ਸਿੰਘ ਜੀ। ਇਸ ਸਥਾਨ ਤੇ ਬਾਬਾ ਧੰਨਾ ਸਿੰਘ ਜੀਆਂ ਨੇ ਕਾਫੀ ਲੰਬਾ ਸਮਾਂ ਤਪ ਕੀਤਾ, ਪ੍ਰਮਾਤਮਾ ਦੀ ਬੰਦਗੀ ਕੀਤੀ। ਤੇ ਸੰਗਤ ਜੀ, ਜਦੋਂ ਬਾਬਾ ਧੰਨਾ ਸਿੰਘ ਜੀਆਂ ਨੇ ਚੰਦਨ ਕਵੀ ਦੀ ਕਵਿਤਾ ਦੇ ਅਰਥ ਕੀਤੇ ਤੇ ਬਾਬਾ ਜੀ ਨੇ ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖਿਆ, ਮਹਾਰਾਜ, ਮੈਂ ਵੀ ਤੁਹਾਡੀ ਕਿਰਪਾ ਦੇ ਨਾਲ ਇੱਕ ਛੋਟੀ ਜਿਹੀ ਕਵਿਤਾ ਲਿਖੀ ਆ, ਚੰਦਨ ਕਵੀ ਨੂੰ ਆਖੋ ਮੇਰੀ ਕਵਿਤਾ ਦੇ ਅਰਥ ਕਰੇ। ਚੰਦਨ ਕਵੀ ਨੇ ਝਟਪਟ ਆਖਿਆ, ਮਹਾਰਾਜ ਹਾਂ ਬੋਲੇ, ਕਿਹੜੀ ਕਵਿਤਾ ਲਿਖੀ ਆ? ਇਹਦੇ ਮਨ ਵਿੱਚ ਸੀ ਵੀ ਘੋੜਿਆਂ ਦੀ ਲਿੱਦ ਚੁੱਕਣ ਵਾਲਾ, ਘੋੜਿਆਂ ਨੂੰ ਪੱਠੇ ਪਾਉਣ ਵਾਲਾ ਕਿੰਨੀ ਕੁ ਉੱਚੀ ਅਵਸਥਾ ਦਾ ਹੋ ਸਕਦਾ। ਸੰਗਤ ਜੀ, ਸਾਨੂੰ ਵੀ ਇੱਥੋਂ ਸਿੱਖਿਆ ਲੈਣੀ ਚਾਹੀਦੀ ਆ, ਕਿਸੇ ਦਾ ਸਾਦਾ ਲਿਬਾਸ ਵੇਖ ਕੇ, ਕਿਸੇ ਦੀ ਸੇਵਾ ਵੇਖ ਕੇ ਉਹਦੀ ਅਵਸਥਾ ਨਹੀਂ ਵੇਖਣੀ ਚਾਹੀਦੀ। ਗੁਰੂ ਨਾਨਕ ਦੇ ਘਰ ਝਾੜੂ ਫੇਰਨ ਵਾਲੇ ਵੀ ਬ੍ਰਹਮ ਗਿਆਨੀ ਹੋਏ ਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਸੇਵਾਦਾਰ ਪਰੇ ਤੋਂ ਪਰੇ ਆ। ਜਦੋਂ ਬਾਬਾ ਧੰਨਾ ਸਿੰਘ ਜੀਆਂ ਨੇ ਕਵਿਤਾ ਉਚਾਰਨ ਕੀਤੀ, ਬਾਬਾ ਜੀ ਦੀ ਕਵਿਤਾ ਦੇ ਬੋਲ ਸੁਣ ਕੇ ਚੰਦਨ ਕਵੀ ਹੈਰਾਨ ਹੋ ਗਿਆ ਤੇ ਉਹਦਾ ਹੰਕਾਰ ਟੁੱਟ ਗਿਆ। ਚੰਦਨ ਕਵੀ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਮੱਥਾ ਰੱਖ ਕੇ ਮਾਫੀ ਮੰਗੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਕਵੀ ਜੀ, ਗੁਰੂ ਨੂੰ ਹੰਕਾਰ ਚੰਗਾ ਨਹੀਂ ਲੱਗਦਾ। ਆਹ ਜੋ ਖੂਹ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਵੀ ਖੂਹ ਬਾਬਾ ਧੰਨਾ ਸਿੰਘ ਜੀਆਂ ਨੇ ਆਪਣੇ ਹੱਥੀਂ ਹੀ ਲਾਇਆ। ਆਓ, ਜੋ ਬਾਬਾ ਜੀ ਇਸ ਸਥਾਨ ਦੀ ਸੇਵਾ ਸੰਭਾਲ ਕਰਦੇ ਆ, ਉਹਨਾਂ ਦੇ ਪਾਸੋਂ ਆਪਾਂ ਵਿਚਾਰ ਸਰਵਣ ਕਰਦੇ ਆ ਤੇ ਇਸ ਸਥਾਨ ਬਾਰੇ ਹੋਰ ਜਾਣਨ ਦੀ ਕੋਸ਼ਿਸ਼ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਧੰਨ ਧੰਨ ਬਾਬਾ ਧੰਨਾ ਸਿੰਘ ਜੀ, ਪਿੰਡ ਨਗਰ, ਗੁਰਦੁਆਰਾ ਮੜ੍ਹ ਸਾਹਿਬ, ਜੋ ਬਾਬਾ ਧੰਨਾ ਸਿੰਘ ਜੀ ਦਾ ਤਪ ਸਥਾਨ ਹੈ। ਇਸ ਸਥਾਨ ਤੇ ਰਹਿ ਕੇ ਬਾਬਾ ਜੀ ਨੇ ਤਪੱਸਿਆ ਕੀਤੀ ਹੈ। ਸੋ ਉਹਨਾਂ ਦੇ ਹੱਥ ਦਾ ਲਗਾਇਆ ਹੋਇਆ ਖੂਹ ਪੁਰਾਤਨ ਅਤੇ ਬੁੰਗਾ ਮੌਜੂਦ ਹੈ। ਇਸ ਸਥਾਨ ਤੇ ਦੋ ਜੋੜ ਮੇਲੇ ਸਾਲ ਵਿੱਚ ਲੱਗਦੇ ਹਨ, ਜੋ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਸਥਾਨ ਦੀ ਕਾਰ ਸੇਵਾ ਚੱਲ ਰਹੀ ਹੈ। ਸੋ ਇਸ ਏਰੀਏ ਦੇ ਵਿੱਚ ਬਾਬਾ ਜੀ ਦੇ ਹੋਰ ਵੀ ਸਥਾਨ ਹਨ, ਪਿੰਡ ਭਾਰ ਸਿੰਘਪੁਰਾ, ਪਿੰਡ ਨਗਰ ਅਤੇ ਪਿੰਡ ਬਕਾਪੁਰ ਵਿਖੇ ਸੁਸ਼ੋਭਿਤ ਹਨ ਅਤੇ ਜੰਡਿਆਲਾ ਮੰਜਕੀ ਦੀ ਸਾਈਡ ਵੀ ਪਿੰਡ ਪੰਡੋਰੀ ਵਿਖੇ ਮੜ੍ਹ ਸਾਹਿਬ ਗੁਰਦੁਆਰਾ ਮੌਜੂਦ ਹੈ ਬਾਬਾ ਜੀ ਦਾ। ਹੋਰ ਵੀ ਉਸ ਏਰੀਏ ਵਿੱਚ ਸਥਾਨ ਹਨ। ਇਹ ਸਤਲੁਜ ਦਰਿਆ ਦੇ ਲਾਗੇ ਨਜ਼ਦੀਕ ਬਾਬਾ ਜੀ ਵਿਚਰਦੇ ਰਹੇ ਹਨ ਦਲ ਪੰਥ ਦੇ ਨਾਲ।
ਘੋੜੇ, ਘੋੜੀਆਂ, ਸਿੰਘ ਬਾਬਾ ਜੀ ਦੇ ਨਾਲ ਹੁੰਦੇ ਸਨ ਅਤੇ ਧਰਮ ਪ੍ਰਚਾਰ ਕਰਦੇ ਸਨ। ਇਹਨਾਂ ਦੀ ਸੇਵਾ ਮਾਤਾ ਸੁੰਦਰ ਕੌਰ ਜੀ ਨੇ ਲਾਈ ਹੋਈ ਸੀ, ਜੋ ਗੁਰੂ ਸਾਹਿਬ ਦੇ ਨਾਲ ਵਿਚਰੇ ਹਨ। ਜੰਗਾਂ ਯੁੱਧਾਂ ਤੋਂ ਬਾਅਦ ਮਾਤਾ ਜੀ ਦੇ ਨਾਲ ਦਿੱਲੀ ਠਹਿਰੇ ਹੋਏ ਸਨ। ਮਾਤਾ ਜੀ ਨੇ ਧਰਮ ਪ੍ਰਚਾਰ ਵਾਸਤੇ ਇਸ ਏਰੀਏ ਵਿੱਚ ਬਾਬਾ ਜੀ ਦੀ ਸੇਵਾ ਲਾਈ ਹੋਈ ਸੀ। ਸੋ ਇਹਨਾਂ ਸਥਾਨਾਂ ਤੇ ਜੋ ਵੀ ਸ਼ਰਧਾ ਦੇ ਨਾਲ ਆਉਂਦਾ ਹੈ, ਅਰਦਾਸ ਬੇਨਤੀ ਕਰਦਾ ਹੈ, ਉਹਨਾਂ ਦੇ ਦੁੱਖ ਰੋਗ ਅਤੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਸੰਗਤਾਂ ਦਾ ਬਹੁਤ ਸਤਿਕਾਰ ਹੈ ਇਹਨਾਂ ਦੇ ਸਥਾਨਾਂ ਤੇ। ਬਾਬਾ ਜੀ ਦਾ ਪਿੰਡ ਨੌਸ਼ਹਿਰਾ ਪੰਨੂਆਂ ਤਰਨਤਾਰਨ ਜ਼ਿਲ੍ਹੇ ਵਿੱਚ ਹੈ। ਸੋ ਉੱਥੇ ਵੀ ਬਾਬਾ ਜੀ ਦੇ ਸਥਾਨ ਹਨ, ਖੜੇ ਦਾ ਖਾਲਸਾ, ਹੋਰ ਵੀ ਸਥਾਨ ਹਨ ਉਸ ਏਰੀਏ ਦੇ ਵਿੱਚ। ਇਸ ਏਰੀਏ ਦੇ ਵਿੱਚ ਬਾਬਾ ਜੀ ਨੇ ਵਿਚਰਦਿਆਂ ਹੋਇਆਂ ਸੰਗਤਾਂ ਤੇ ਬਹੁਤ ਕਿਰਪਾ ਕੀਤੀ। ਪਿੰਡ ਭਾਰ ਸਿੰਘਪੁਰਾ ਵਿਖੇ ਬਾਬਾ ਜੀ ਨੇ ਬਚਨ ਕੀਤੇ ਸਨ, ਜੋ ਗੜੇ ਪੈਂਦੇ ਹਨ, ਫਸਲਾਂ ਦਾ ਨੁਕਸਾਨ ਹੁੰਦਾ ਹੈ, ਉਹ ਬਾਬਾ ਜੀ ਨੇ ਬਚਨ ਕੀਤਾ ਸੀ ਇਸ ਪਿੰਡ ਵਿੱਚ ਗੜੇ ਨਹੀਂ ਪੈਣਗੇ। ਅੱਜ ਤਾਈਂ ਉਹ ਦੱਸਦੇ ਹਨ, ਅਸੀਂ ਵੀ ਦੇਖਦੇ ਹਾਂ ਵੀ ਉੱਥੇ ਕਦੇ ਗੜੇ ਪੈਂਦੇ ਹਨ ਤਾਂ ਆਲੇ ਦੁਆਲੇ ਉਸ ਸਥਾਨ ਤੇ ਨਹੀਂ ਪੈਂਦੇ। ਇਸ ਸਥਾਨ ਤੇ ਬਹੁਤ ਕਿਰਪਾ ਹੈ। ਜਦੋਂ ਵੀ ਸੰਗਤਾਂ ਆਉਂਦੀਆਂ ਹਨ, ਉਹਨਾਂ ਦੇ ਮਨ ਨੂੰ ਸ਼ਾਂਤੀ ਮਿਲਦੀ ਹੈ। ਬਹੁਤ ਹੀ ਰਮਣੀਕ ਇਸ ਇਲਾਕੇ ਦੇ ਵਿੱਚ ਪਿੰਡ ਲਾਂਦੜਾ, ਪਾਲਾਂ, ਪਿੰਡ ਰਸੂਲਪੁਰ, ਤੇਂਗ, ਥਲਾ ਨਗਰ, ਇਹ ਅਪਰਾ ਰੋਡ ਤੇ ਨਗਰ ਤੋਂ 2 ਕਿਲੋਮੀਟਰ ਤੇ ਸੁਸ਼ੋਭਿਤ ਸਥਾਨ ਹੈ। ਸੋ ਇਸ ਸਥਾਨ ਤੇ ਦਰਸ਼ਨ ਕਰਕੇ ਧੰਨ ਧੰਨ ਬਾਬਾ ਧੰਨਾ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਅੱਜ ਦਾ ਬਲੌਗ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਅਗਲੀ ਵੀਡੀਓ ਵਿੱਚ ਆਪਾਂ ਜਲਦ ਮਿਲਦੇ ਹਾਂ। ਇੱਥੇ ਹੀ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।